ਆ ਵੀ ਫੁੱਲ ਆ ਭਾਜੀ।
ਤੂੰ ਆਵੇਂ ਨਾ ਤੇ ਬਾਅਦ ਅਸੀਂ ਗਰੰਟੀ ਚੁੱਕ ਦੇਣੀ ਆ।
ਆ ਵੀ ਫੁੱਲ ਆ।
ਗਮਲਿਆਂ ਦਾ।
ਗਮਲੇ ਉਹਦਾ ਇੱਕ ਸੌ ਵੀਹ ਰੁਪਏ ਦਾ ਵੇਚਦਾ, ਇੱਕ ਸੌ ਦਸ ਰੁਪਏ ਲੱਗ ਜਾਣ।
Hello friends, welcome to my YouTube channel. So friends, ਅੱਜ ਸਾਡੇ ਮਤਲਬ ਜਿਹੜੇ ਆਂਢ ਗੁਆਂਢ ਆ, ਚਾਚੀ ਹੁਣੀ ਸਾਰੇ ਲਾਗੇ, ਮੰਮੀ ਹੁਣੀ ਔਰ ਵੱਡੀ ਮੰਮਾ ਹੁਣੀ, ਜਿੰਨੇ ਵੀ ਆ ਸਾਰੇ ਆਂਢ ਗੁਆਂਢ, ਉਹਨਾਂ ਸਾਰਿਆਂ ਨੇ ਅੱਜ ਇੱਕ ਬੂਟਿਆਂ ਵਾਲਾ ਮਾਲੀ ਮੰਗਾਇਆ ਵਾ, ਬੁਲਾਇਆ ਉਹਨੂੰ ਔਰ ਉਹ ਬੂਟੇ ਦੇਣ ਆ ਰਿਹਾ ਵਾ। ਸੋ ਅੱਜ ਅਸੀਂ ਉਸ ਦਾ ਵਲੋਗ ਬਣਾਵਾਂਗੇ ਔਰ ਤੁਹਾਨੂੰ ਦੱਸਾਂਗੇ ਕਿ ਕਿਵੇਂ ਕਿਵੇਂ ਕਿਹੜਾ ਕਿਹੜਾ ਬੂਟਾ ਕਿਹੜੇ ਕਿੰਨੇ ਦਾ ਮਿਲਦਾ ਆ ਔਰ ਕਿਹੜਾ ਕਿਹੜਾ ਬੂਟਾ ਉਹਦੇ ਕੋਲ ਹੁੰਦਾ ਆ ਔਰ ਉਹਦਾ ਅਸੀਂ ਐਡਰੈਸ, ਉਹਦਾ ਨੰਬਰ ਤੁਹਾਨੂੰ ਅਸੀਂ ਦਵਾ ਦੇ ਦਵਾ ਦੇਵਾਂਗੇ ਔਰ ਤੁਸੀਂ ਉਹਦੇ ਕੋਲੋਂ ਜਦੋਂ ਮਰਜ਼ੀ ਬੂਟਾ ਵਗੈਰਾ ਕੁਛ ਵੀ ਜੇ ਲੈਣਾ ਹੋਵੇ ਤਾਂ ਤੁਸੀਂ ਲੈ ਸਕਦੇ ਹੋ। ਔਰ ਕੋਸ਼ਿਸ਼ ਕਰਦੇ ਹਾਂ ਕਿ ਵਲੋਗ ਵਧੀਆ ਬਣੇ, ਜੋ ਤੁਹਾਨੂੰ ਪਸੰਦ ਆਵੇ। ਸੋ ਤੁਸੀਂ ਵਲੋਗ ਵੇਖ ਕੇ ਲਾਈਕ, ਸਬਸਕ੍ਰਾਈਬ ਔਰ ਚੈਨਲ ਨੂੰ ਸ਼ੇਅਰ ਜ਼ਰੂਰ ਕਰਨਾ। ਔਰ ਚਲੋ ਹੁਣ ਦੱਸਦੇ ਹਾਂ ਅਸੀਂ ਤੁਹਾਨੂੰ ਕਿ ਕਿਵੇਂ ਦਾ ਬੂਟੇ ਹੁੰਦੇ ਆ।
ਇਹਨੂੰ ਆਪ ਫੁੱਲ ਇਹ ਬਾਰਾਂ ਮਹੀਨੇ ਵਾਲਾ ਇਹ
ਬਾਰਾਂ ਮਹੀਨੇ ਨਿਕਲ।
ਹੈਲੋ ਫਰੈਂਡਸ।
ਪਹਿਲੇ ਮੈਂ ਅਠਾਰਾਂ ਸਾਲ ਹੋ ਗਏ ਇੱਥੇ ਰਹਿੰਦੀ।
ਅੱਜ ਮੈਂ ਥੋੜੇ ਦਿਨ ਹੋ ਗਏ, ਸੱਤ ਅੱਠ ਦਿਨ ਤੇ ਮੈਂ ਬੂਟੇ ਦੇ ਕੇ ਆਇਆ।
ਹਨਾ ਨੀ।
ਆ ਤੁਹਾਡੇ ਆਏ ਘਰ ਫਿਰ ਮੈਂ ਮੈਂ ਲੰਘ ਜਾਂਦਾ, ਫਿਰ ਤੁਸੀਂ ਮੈਨੂੰ ਡੱਕਣ ਤੇ ਫਿਰ ਤੁਹਾਨੂੰ ਪਤਾ ਲੱਗੇ ਨਾ।
ਸਾਨੂੰ ਨੀ ਪਤਾ ਜਾਂਦਾ। ਆਹ ਦੂਜਾ ਬਣਾਈ ਵਾਲਾ ਕਿੰਨੇ ਬੜੇ
ਤੂੰ ਚਾਚੀ ਕਿੱਡਾ ਕੁ ਪੜਨਾ ਵਾ?
ਇਹ ਕਿੰਨੇ ਦਾ? ਆਪਾਂ ਸੌ ਦਾ ਲਿਆ, ਉਹ ਵੇਖ ਲਓ ਸਾਹਮਣੇ ਲੱਗਾ ਸੀ ਬੂਟਾ।
ਜੇ ਸੌ ਦਾ ਲਿਆ, ਸੌ ਦਾ ਲਿਆ, ਉਹਦਾ ਇੱਕ ਸੌ
ਇਹ ਵੀ ਲੱਗ ਗਈ ਹੈ।
ਉਹਦਾ ਭਾਅ ਅੱਸੀ ਲੱਗਾ ਸੀ ਕਹਿਣ।
ਨਹੀਂ, ਮੈਂ ਇੱਕ ਸੌ ਵੀਹ ਦਾ ਦਿੱਤਾ। ਹੁਣ ਪਹਿਲੇ ਗੱਲਾਂ ਗਈਆਂ ਜਿਹੜੀਆਂ ਤੁਸੀਂ ਆਂਦੇ।
ਨਹੀਂ, ਸੌ ਦਾ ਲਿਆ, ਇਹਦੇ ਨਾਲ ਦਾ ਹੀ ਆ, ਵੇਖ ਲਾ।
ਇੱਕੋ ਲੈਣਾ, ਜੋੜੀ ਲੈਣੀ?
ਉਹ ਮਨੀ ਪਲਾਂਟ ਵੀ ਆ, ਉਹ ਜਿਹੜਾ ਸਾਹਮਣੇ, ਉਹ ਵੀ ਸੌ ਦਾ ਲਿਆ, ਜਿਹੜਾ ਹਾਰੇ ਦਾ ਤੀਹ ਵਾਲਾ ਵਾ।
ਜਿਹੜਾ ਕ੍ਰਿਸਮਸ?
ਹਾਂ।
ਡੇਢ ਸੌ ਡੇਢ ਸੌ ਰੁਪਏ ਦਾ ਮੈਨੂੰ ਦੇ ਦਿਓ।
ਅਸੀਂ ਸੌ ਦਾ ਲਿਆ ਤੇ
ਤੁਸੀਂ ਡੇਢ ਸੌ, ਮੈਂ ਕੋਈ ਪੰਜਾਹ ਵੱਧ ਨਾ ਲਓ ਉਹਦੇ।
ਹੁਣ ਅਸੀਂ
ਕ੍ਰਿਸਮਸ ਦੀ ਜਿਹੜੀ ਗੱਲ ਉਹ ਤੇ ਕਦੇ ਭੁੱਲ ਹੀ ਜਾਓ ਕਦੇ।
ਇਹਨਾਂ ਨੇ ਵੀ ਲਏ ਨੇ ਕਿੰਨੇ ਕਿੰਨੇ ਦੇ ਲਏ ਆ? ਉਹ ਜਿਹੜੇ ਤੀਹ ਵਾਲੇ ਸੌ ਸੌ ਦੇ ਹੀ ਲਏ ਆ।
ਲਏ ਹੋਣਗੇ ਤੁਸੀਂ ਕਹਿਣਾ।
ਭਰਾ, ਸੌ ਦੇ ਤੁਸੀਂ ਲਏ ਕਿ ਨਹੀਂ?
ਹਾਂਜੀ, ਹੋਰ ਕੋਈ ਵੈਰਾਈਟੀ?
ਉਹ ਜਿਹੜਾ
ਵਧੀਆ ਜਿਹਾ ਕੱਢੋ ਫਿਰ।
ਆਹ ਤੇ ਬਹੁਤ
ਸੌ ਦੇ ਲਿਆ। ਸੌ ਸੌ।
ਇਹਨਾਂ ਨੂੰ ਲਓ।
ਸੌ ਦਾ ਹੀ ਹੁੰਦਾ।
ਮੈਂ ਨਹੀਂ, ਫਿਰ ਮੈਂ ਤੁਹਾਡੇ ਨਾਲ ਆਪਣੀ ਗੱਲ ਕੀਤੀ ਆ।
ਗੱਲ ਤੂੰ ਕੀ ਕਰਨੀ ਭਰਾ?
ਆ ਲਓ।
ਅਸੀਂ ਪਹਿਲਾਂ ਹੀ ਗੱਲਾਂ ਕੀਤੀਆਂ ਹੁੰਦੀਆਂ ਆਪਾਂ ਪਹਿਲਾਂ ਹੀ।
ਅਸੀਂ ਪਹਿਲਾਂ ਹੀ ਲਏ ਆ ਬੂਟੇ, ਤਾਂ ਕਰਕੇ ਕਹਿੰਦੇ ਸੀ ਤੁਸੀਂ ਵੇਚਣੇ।
ਸੰਤਰੀ ਫੁੱਲ ਹੈਗਾ ਤੁਹਾਡੇ? ਸੰਤਰੀ ਫੁੱਲ ਹੈਗਾ ਸੰਤਰੀ ਤੁਹਾਡੇ ਕੋਲ?
ਹਾਂਜੀ।
ਇਹ ਕਲਰ ਸੰਤਰੀ।
ਇਹ ਕਿੰਨੇ ਦਾ?
ਇੱਕ ਸੌ ਵੀਹ ਰੁਪਏ ਦਾ ਭੈਣ ਜੀ ਮੇਰੇ ਕੋਲ।
ਨਾ ਥੱਲੇ ਆ ਮੈਂ ਉਦਣ ਤੇ ਨਿਕਲੇ ਹੈ ਨਹੀਂ ਭਾ, ਅੱਜ ਤੱਕ ਡੋਡੀਆਂ ਨਹੀਂ ਨਿਕਲੀਆਂ।
ਲਓ ਤੁਹਾਨੂੰ ਲਓ ਭੈਣ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਹੁਣ ਤੁਹਾਡੇ ਲਾਗੋਂ ਦੀ ਲੰਘਦਾ ਨਹੀਂ ਉੱਥੇ ਦੁਕਾਨ ਦੇ ਲਾਗੋਂ ਦੀ, ਤੁਹਾਡੇ ਲਾਗੋਂ ਦੀ ਲੰਘਦਾ ਨਹੀਂ ਬੈਠੀ ਸੱਤੀ ਦੇਣੀ ਉੱਥੋਂ ਇਹਨਾਂ ਨੂੰ ਆ।
ਮੈਨੂੰ ਡੋਡੀਆਂ ਪਈਆਂ ਉਹ ਹੀ ਲੈਣਾ ਸੀ। ਆਹੋ, ਆ ਸਾਡਾ ਘਰ ਆ, ਇੱਥੇ ਲੈ ਵੀ ਉਦਣ ਉਹ ਡੋਡੀਆਂ ਉਦਾਂ ਹੀ ਪਾਉ ਵਾਲੇ ਤੇ ਖਿੜੇ ਨਹੀਂ।
ਮੈਨੂੰ ਪਤਾ, ਮੈਂ ਭਾਅ ਨੂੰ ਪਹਿਲਾਂ ਪੁੱਛ, ਉਹ ਸਾਰੇ ਖੇਡਣੇ ਪਏ।
ਪਾ ਜੇ ਨਾ ਖੜੇ ਸਾਡੇ ਫਿਰ
ਇਹ ਮੇਰੀ ਗਰੰਟੀ।
ਆ ਵੀ ਫੁੱਲ ਆ ਭਾਜੀ, ਇਹਦੇ ਨਾਲ ਦੇ ਤਿੰਨ ਲਿਆ ਈ ਇਹਦੇ ਨਾਲ।
ਤੂੰ ਆਵੇਂ ਨਾ ਤੇ ਬਾਅਦ ਅਸੀਂ ਗਰੰਟੀ ਚੁੱਕ ਦੇਣੀ ਆ।
ਆ ਵੀ ਫੁੱਲ ਆ।
ਹੈ ਖਿੱਲੂਗੇ
ਇਹ ਫੁੱਲ ਵਾ ਗੁਲਾਬ ਆ ਕੰਡੇ ਤੋਂ ਬਗੈਰ,
ਹੈਂ,
ਖਿੱਲੂਗੇ
ਲਾਲ ਸੂਆ।
ਕਹਿਣਾ ਵਿੱਚੋਂ ਨਿਕਲਨੇ ਆ ਸੰਤਰੀ ਕਲਰ।
ਮੁੜ ਕੇ ਨਾ ਨਾ ਅਸੀਂ ਲੈ ਲਈਏ ਚਾ ਜਾ ਤੁਸੀਂ ਕਹੀਓ ਬਾਰਾਂ ਮਹੀਨੇ ਵਾਲੇ ਹਨਾ, ਮੁੜ ਕੇ ਫੇਰ ਸੌ ਆ ਕਿੰਨੇ ਦਾ ਲਿਆ?
ਭਾਰੀ ਵੀਡੀਓ ਬਣਾ ਲਈ, ਭਾਨੂੰ ਲੱਭ ਲੈਣਾ, ਫੜ ਲੈਣਾ ਫਿਰ ਭਾਨੂੰ ਜਿੱਥੇ ਲੱਭਿਆ।
ਮੇਰੀ ਗੱਲ ਸੁਣੋ, ਤੁਹਾਡੀ ਤੁਹਾਡੀ ਆ ਮੇਰੀ ਗੱਲ ਸੁਣ ਲਓ, ਤੁਹਾਡੀ ਆ ਦੁਕਾਨਦਾਰੀ ਹੈ ਨਾ, ਤੁਹਾਡੀ ਦੁਕਾਨਦਾਰੀ ਹੈ ਨਾ, ਤੁਸੀਂ ਸੌਦਾ ਚੰਗਾ ਦੇਣਗੇ ਤੇ ਗਾਹਕ ਨੇ ਆਉਣਾ।
ਨਹੀਂ ਭਾਈ ਆਉਂਦਾ ਜਾਂਦਾ ਰਹਿੰਦਾ ਅੰਗੂਰਾਂ ਦੀ ਵੇਲ ਲਓ ਆਵੇ।
ਗਾ ਪਿਛਲੀ ਵਾਰੀ ਸੰਤਰਾ ਦੀ
ਇੱਕ ਦਿਨ ਮਾੜਾ ਦੇ ਆਖਣਾ ਚੱਲ ਦੂਜੀ ਦੁਕਾਨ ਤੋਂ ਲੈ ਲਾਂਗੇ।
ਆ ਅਸੀਂ ਵੇਖੀ ਬੜਾ
ਪਾ ਤੇਰੀ ਚੱਲਦੀ ਫਿਰਦੀ ਦੁਕਾਨ ਆ, ਸਾਡੀ ਖਲੋਤੀ ਦੁਕਾਨ।
ਪਿਛਲੀ ਵਾਰੀ ਲਾਈ ਮੇਰੇ
ਚਾਚੀ ਚੋ ਚੋ ਚੁੱਕ ਕੇ ਭੱਜ ਜਾ।
ਏਦਾਂ ਏਦਾਂ ਨਾ ਲੰਘ ਜਾਂਦੀ ਆ ਨਾ, ਭਾਣ ਕਿਹੜਾ ਪਤਾ ਲੱਗਦਾ। ਆਹੋ, ਐਡੀ ਕੀ ਇਹ ਕਿੰਨੇ ਦੀ?
ਸਾਡੇ ਅਗਲੇ ਸਾਲ
ਜਿੰਨੇ ਦੀ ਉਹਨਾਂ ਖੜੀ, ਜਿੰਨੇ ਇਹਨਾਂ ਦੀ ਖੜੀ ਉਹਨੇ ਤੁਸੀਂ ਲੈ ਜਾਓ।
ਕਿੰਨੇ ਦਿੱਤੀ ਵੇ?
ਮੰਮੀ ਨੂੰ ਪਤਾ। ਮੰਮੀ ਆ ਕਿੰਨੇ ਪੈਸੇ ਦਿੱਤੇ ਸੀ ਆ ਵੇਲ ਜੀ ਦੇ?
ਆ
ਸੌ ਸੌ ਦਾ ਸਾਰੇ ਸੌ ਸੌ।
ਦੇਖਿਓ। ਲੈ ਸਾਰੇ ਸੌ ਸੌ ਦੇ ਲਈ, ਭਾਵੇਂ ਵਿੱਚ ਪੰਜਾਹਾਂ ਵਾਲਾ ਵੀ ਆ।
ਪੰਜਾਹਾਂ ਵਾਲੇ ਸਾਰਾ ਰੇਟ ਫਿਰ।
ਸਾਡੀ ਨੂੰਹ ਤਾਈ ਆਂਦੀ ਆ ਨਾ, ਵੱਡਾ ਹੁੰਦਾ ਬੂਟਾ ਕਿੱਡੇ ਹੁੰਦਾ?
ਏਦਾਂ ਹੀ ਰਹਿਣਾ ਗੋਲ ਦਾ ਗੋਲ ਹੀ ਗਮਲੇ।
ਸਾਡੀ ਮੈਡਮ ਮੈਨੂੰ ਕਹਿੰਦੀ ਹੁੰਦੀ ਫਿਰ ਕਦੇ।
ਇਹ ਵੀ ਗੋਲ ਦੀ ਇਹ ਵਧਾਉਣੀ ਤੇ ਵਧਾ ਸਕਦੇ ਤਾਂ ਚੜਾ ਸਕਦੇ, ਨਹੀਂ ਤੇ ਕੱਟ ਕੇ ਗੋਲ ਕਰ ਦੋ।
ਜੀ
ਕਾਪੀ ਵੇ, ਕਿਤਾਬ ਵੇ, ਗੱਤਾ ਵੇ, ਲੋਹਾ ਵੇ।
ਆ ਗਈ ਆ
ਇਹ ਪਾਮ
ਉਹਦਾ ਸਾਬਾ ਆ। ਸਾਰੇ ਬੂਟੇ ਵਿਖਾ ਕੀ ਕੀ ਆ, ਕਿਹੜੇ ਕਿਹੜੇ।
ਸੰਤਰਾ, ਕਿੰਨੂ, ਨਿੰਬੂ, ਸਭ।
ਇਹਦੇ ਨਾਲ ਤਾਂ ਲਿਆ ਮੇਰੇ ਸਾਰੇ ਸੌ।
ਹੱਥ ਲਾ ਲਾ ਕੇ ਵਿਖਾ ਨਾ।
ਆ ਇਹਦੇ ਨਾਲ ਮੈਂ ਵੀ ਲੈ ਆਈ ਆ, ਦੋ ਵਾਰੀ ਲੈ ਕੇ ਲਾਏ ਤਾਂ ਵੀ ਸੁੱਕ ਗਏ ਉਹ ਵੀ।
ਆੜੂ ਹਾਈਬ੍ਰਿਡ, ਅੰਬ, ਸੰਤਰਾ, ਕਿੰਨੂ, ਨਿੰਬੂ।
ਹਾਂ ਅੱਛਾ ਅੱਛਾ,
ਇਹ ਤਾਂ ਫਿਲਮ ਬਣਾਉਣੀ ਤਾਂ ਮੇਰੀ ਪੂਰੀ ਹੈ। ਕਿਹੜਾ ਇਹ ਗੁਲਾਬ ਆ ਕੰਡੇ ਤੋਂ ਬਗੈਰ, ਲਾਲ ਗੁਲਾਬ, ਲਾਲ ਗੁਲਾਬ।
ਇੱਥੇ ਕਿਹੜਾ ਗੁਲਾਬ ਲੱਗੂਗਾ?
ਆ ਸੁੱਕਦੀ ਪਈ ਆ ਜੱਲੇ।
ਇਹਨਾਂ ਨੂੰ ਬਿਲਕੁਲ ਪਾਣੀ ਘੱਟ ਪਾਇਆ ਕਰੋ। ਮੈਂ ਤੁਹਾਨੂੰ ਉਦੋਂ ਵੀ ਦੱਸਿਆ ਜਦੋਂ ਲਾਇਆ ਸੀ, ਇਹਨੂੰ ਛੇ ਸੱਤ ਦਿਨ ਹੀ ਪਾਣੀ ਪਾਇਆ ਕਰੋ।
ਆਹ ਸਾਡੇ ਤੇ ਗੁਲਾਬ ਦੇ ਬੂਟੇ ਦੋਵੇਂ ਸੁੱਕ ਗਏ ਆ। ਇਹਨੇ ਲਿਆ ਕੇ ਲਾਏ ਦੋ ਸੌ ਦੋ ਤੂੰ ਇਹ ਕੋਲ ਲਏ ਨੇ ਨਰਸਰੀ ਚ ਲਿਆਂਦੇ ਦੋ ਗੁਲਾਬ ਦੇ ਬੂਟੇ ਸੁੱਕ ਗਏ ਆ।
ਸੱਤਾ ਸਾਡਾ ਪਤਾ ਨਹੀਂ ਕਿਹੜੀ ਨੇ ਬੜੇ ਚਿਰ ਦੇ ਲਿਆਉਂਦੇ ਸਰਦਾ ਤਾਂ ਜਿਹੜਾ ਸੁੱਕ ਜਾਂਦਾ ਫਿਰ ਤਾਂ ਫਿਰ ਵਾਪਸ ਕਰਕੇ ਲਿਆਉਂਦਾ ਈ।
ਤੂੰ ਵੀ ਸੋਚ ਉਹਨਾਂ ਨੂੰ ਕਹਿ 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 ਜਦੋਂ ਦੇ ਲਾਏ ਉਦੋਂ ਹੀ ਸੁੱਕ ਗਏ ਸੀ, ਲਾਉਂਦੇ ਏਦਾਂ।
ਬੜਾ ਲਾਉਣ ਤਾਂ ਭਾਵੇਂ ਛੇ ਮਹੀਨੇ ਇਸ ਤਰ੍ਹਾਂ ਪਿਆ ਰਹਿੰਦਾ, ਜੇ ਬੂਟਾ ਸੁੱਕ ਗਈ ਮੇਰੀ ਗਰੰਟੀ ਹੈ ਜੀ।
ਤੇ ਦਵਾਈ ਵੀ ਦੇ ਕੇ ਜਾਇਆ ਕਰ।
ਦਵਾਈ ਸੱਠ ਰੁਪਏ ਦਾ ਪੈਕਟ
ਲਿਆ ਪਾ ਦੇ ਦਵਾਈ ਕਿਹੜੀ ਆ।
ਲੈ ਲਓ ਬੂਟੇ
ਦਿਨਾਂ ਨੂੰ
ਸੱਠ ਰੁਪਏ ਦਾ ਉਦੋਂ ਨੀ ਨਾਲ ਪਾਉਣ ਨੂੰ ਦੇ
ਗਮਲੇ ਨਾਲ ਕੇ
ਕਦੇ ਭੁੱਲ ਜਾਓ ਕਿਤੇ ਕਿਤੇ।
ਪਾਇਆ ਫੇਰ ਲੱਲਾਂਗੇ ਆ ਲੱਲਾਂਗੇ।
ਦੂਜੇ ਨੇ ਤੇਰਾ ਰੇਟ ਕਰ।
ਹੁਣ ਗਮਲਿਆਂ ਦਾ ਰੇਟ ਕਰ ਦੇ ਤੂੰ, ਇੱਕ ਜੋੜੀ ਕੱਢ ਕੇ।
ਆ ਰੱਖੋ ਕੰਮ ਸੇ।
ਨਹੀਂ ਆ ਲੈ, ਉਹਨੂੰ ਜੇ ਤੇ ਆ ਲੈ ਤੇ ਦੋ ਲੈ।
ਗਮਲਿਆਂ ਦੇ ਪੈਸੇ ਦਿਓ ਬਸ ਹੁਣ।
ਉਹ ਤੇ ਦੋ ਰੱਖੇ ਕੱਢ ਕੇ।
ਆਹ ਅੰਗੂਰਾਂ ਦੀ ਕਿੰਨੇ ਦੀ?
ਆਹ ਵਾਲਾ ਆ ਵੱਡਾ ਆਹ ਬਲੌਗ ਬਣਾਉਣ ਡਿਆ।
ਅਸੀਂ ਉਹ ਸਾਡੇ ਆ ਨਾ
ਲੈ ਉਹ ਤੇ ਬੜੀਆਂ ਅੰਗੂਰਾਂ ਦੀਆਂ ਵੇਲਾਂ ਉੱਗੀਆਂ।
ਉਧਰ ਆਂਟੀ ਲੈ
ਲੈ ਲੈ ਗਏ।
ਆਓ ਜੀ ਚਾਚੀ ਸਾਡੀ ਸਾਰੇ ਬਣ ਗਈ ਆ।
ਗਮਲਿਆਂ ਦਾ ਰੇਟ ਕਰ ਪਾ।
ਗਮਲਿਆਂ ਦਾ ਰੇਟ ਕਰ ਭਾ ਇਹਨਾਂ ਨਾਲ।
ਬਾਏ ਕਹਾ ਦੇ ਦੇ ਬੂਟਾ ਨੂੰ।
ਗਮਲਿਆਂ ਵਾਲਾ ਤਾਂ ਕਰਦਾ।
ਆਹ ਆਂਟੀ ਵੇ ਡਰਨ ਦੇ ਮਾਸਾ ਆ।
ਇਹ ਇੱਕ ਬੂਟਾ ਨੂੰ ਨਖੇੜਨਾ ਨਹੀਂਗਾ, ਇਸ ਤਰ੍ਹਾਂ ਰੱਖਣਾ। ਕਿਹੜਾ? ਇਹ ਇੱਕ ਸੌ ਵੀਹ ਰੁਪਏ ਦਾ।
ਇਹਦੇ ਨਾਲ ਦੇ ਅੱਗੇ ਸੱਠਾਂ ਸੱਠਾਂ ਦੇ ਲਏ।
ਮੈਂ ਲਿਆ ਕੇ ਤੁਹਾਨੂੰ ਦਿਖਾ ਦੂੰਗਾ ਸੱਟਾਂ ਸੱਟਾਂ ਵਾਲੇ, ਫਿਰ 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 ਉਹਨਾਂ ਦੀ ਮੈਂ ਗਾਰੰਟੀ ਨਹੀਂ ਦਿੰਦਾ ਕੋਈ।
ਮੈਂ ਅੱਗੇ ਲਿਆ ਵਾ।
ਵੀ ਲਿਆ, ਮੈਂ ਵੀ ਆ।
ਮੈਂ ਵੀ ਲਿਆ ਵਾ ਸੱਚਾਂ ਦਾ।
ਇਹ ਨਹੀਂ ਹੈਗਾ।
ਇਹੋ ਹੀ ਹੋਰ ਕੀ ਆ, ਉਹ ਮੇਰੇ ਮਾਜੇ ਵੀ ਗਮਲੇ ਚਲਾ ਸੁੱਕ
ਹੋਣਗੇ ਜੀ, ਹੋਣਗੇ।
ਇਹਦੇ ਨਾਲ ਇਹ ਕਹਿੰਦੇ ਨਾਲ ਬੂਟਾ ਕਿੰਨੇ ਦਾ ਲਿਆ?
ਇਹ ਗੁਲਾਬ ਆ। ਜੇ ਮੈਂ ਕੱਢ ਦਿੰਦਾ ਜਿਹੜਾ।
ਗਮਲਿਆਂ ਦਾ ਕੀ ਰੇਟ ਲਾਉਣਾ ਭਾ? ਗਮਲਿਆਂ ਦਾ?
ਗਮਲੇ ਉਹਦਾ ਇੱਕ ਸੌ ਵੀਹ ਰੁਪਏ ਦਾ ਵੇਚਦਾ, ਇੱਕ ਸੌ ਦਸ ਰੁਪਏ ਲੱਗ ਜਾਣਗੇ। ਜੇ ਆਖੋ ਤਾਂ ਕੱਢ ਦਿੰਦਾ ਤੇ ਆਖੋ ਰਹਿਣ ਦਿਓ। ਮੈਂ ਤੁਹਾਨੂੰ ਦੱਸਿਆ ਵੀ ਗਮਲੇ ਪਹਿਲਾਂ ਮੇਰੇ ਨਹੀਂ ਹੈਗੇ। ਤੁਸੀਂ ਤਾਂ ਇੱਦਾਂ ਡੇ ਜਿੱਦਾਂ ਮੈਂ ਕਦੇ ਘਰ ਦੀ ਸਬਜ਼ੀ ਹੁੰਦੀ।
ਜ਼ਿਆਦਾ ਰੇਟ ਲਾਉਂਦਾ ਗਮਲੇ ਦਾ, ਉਹ ਤੇ ਦੋ ਸੌ ਦੇ ਤਾਂ ਭਾਅ ਦੂਜੇ ਹੀ ਆ ਜਾਂਦੇ ਆ।
ਪੰਜਾਹਾਂ ਦਾ ਹੁੰਦਾ ਵਾ।
ਇਹ ਪੰਜਾਹ।
ਮੇਰੇ ਕੋਲ ਗਮਲਾ ਸਾਢੇ ਤਿੰਨ ਸੌ ਰੁਪਏ ਤੱਕ ਮੰਗਾ ਲਓ, ਪਲੱਸ ਕਰ ਲਓ। ਪੰਜ ਪੰਜ ਸੌ ਤੱਕ ਆਖੋ ਤੇ ਪੰਜ ਪੰਜ ਸੌ ਤੱਕ ਲਿਆ ਦੂੰਗਾ।
ਪਰ ਇਹ ਗਮਲੇ ਦਾ ਜ਼ਿਆਦਾ ਰੇਟ।
ਹਾਂਜੀ।
ਆਮ ਕਿੰਨੇ ਦਾ ਜਿਹੜਾ ਅੱਗੇ ਲੱਗ ਗਿਆ ਸੁੱਕ ਗਿਆ?
ਮੈਂ ਤਾਂ ਬਾਹਰ ਪੁੱਛਣ ਦਿਆ ਹੁਣ ਕਿ ਮੈਂ ਪੁੱਛਿਆ ਬਾਹਰ ਕਿ ਵੇਖ ਲੈ ਕੋਈ ਗੱਲ।
ਆਹੋ, ਸੁੱਕ ਗਿਆ ਸਾਰੇ।
ਗਮਲੇ ਰਹਿਣ ਤੋਂ ਦੂਜੇ ਲਵਾਂਗੇ ਸਿੰਪਲ ਵਾਲੇ।
ਇੱਕ ਸੌ ਵੀਹ।
ਹਾਂ, ਕੱਢ ਦੇਣਾ।
ਮੈਂ ਤਾਂ ਕਹਿੰਦੀ ਗਮਲਿਆਂ ਦਾ ਵੀ ਰੇਟ ਕਰ ਫਿਰ ਭਾਵੇਂ ਬੂਟੇ ਲੈਣੇ ਤੇ ਲਾਉਣੇ।
ਚੋਰ ਪੈ ਗਈ।
ਨਾਰਕਲੀ ਜਿੱਦਾਂ ਅਗਰਬੱਤੀ ਦੀ ਸਮੈਲ ਆਉਂਦੀ, ਚਿੱਟੇ ਰੰਗ ਦਾ ਫੁੱਲ ਲੱਗਦਾ।
ਇਹ ਮਤਲਬ ਬਾਰਾਂ ਮਹੀਨੇ?
ਇਹ ਬਾਰਾਂ ਮਹੀਨੇ ਦਾ ਨਾ।
ਤੇ ਇਹ ਖਰਾਬ ਜੇ ਹੋ ਜੇ ਤਾਂ?
ਖਰਾਬ ਹੋ ਜਾਵੇ ਮੇਰੀ ਗਾਰੰਟੀ।
ਇਹ ਕਿਹੜਾ ਅਗਰਬੱਤੀ ਤੋਂ?
ਗਾਰੰਟੀ ਲਿਖ ਕੇ ਦੇ ਕੇ ਜਾਈ।
ਇਹ ਕਿੰਨੇ ਦਾ?
ਇਹਨੂੰ ਫੁੱਲ ਛੋਟਾ ਸਾਈਜ਼ ਹੀ ਲੱਗਣਾ, ਜਿੱਦਾਂ ਅਗਰਬੱਤੀ ਦਿਖਾਉਂਦੇ ਇਦਾਂ ਦੀ ਸਮੈਲ ਆਉਣੀ ਹੈ ਬੂਟੇ ਦੇ ਫੁੱਲ ਨੂੰ।
ਇਹ ਕਿੰਨੇ ਦਾ?
ਇਹ ਡੇਢ ਸੌ ਰੁਪਏ ਦਾ ਪੀਸ ਹੈ।
ਕੱਢ
ਕਾਢਾਂ ਭਲਾ ਕਿਹੜਾ ਨਾਰਕਲੀ।
ਅਗਰਬੱਤੀ ਜ਼ਰੂਰਤ ਕਾ ਕਰਨੀ ਤੂੰ?
ਬੂਟੇ ਬੜੇ ਬੜੇ ਭੈਣ ਜੀ, ਬੂਟਿਆਂ ਦੀ ਗੱਲ ਹੀ ਜਾਣ ਦੋ। ਅਠਾਰਾਂ ਅਠਾਰਾਂ ਸੌ ਰੁਪਏ ਤੱਕ ਬੂਟੇ ਸੌ ਪੀਸ। ਅਜੇ ਇਹਦੇ ਜਦੋਂ ਫੁੱਲ ਖਿੜਨੇ ਹੁਣ ਚਾਲੂ ਹੋ ਜਾਣੇ ਬਸ।
ਇੱਕ ਕਲੀਆਂ ਦਾ ਬੂਟਾ ਹੁੰਦਾ ਸਾਡੇ ਘਰ
ਮਤਲਬ ਇਹ ਕਲੀ ਹੈ ਕਿ ਜੇ ਫੁੱਲ ਹੀ ਏਦਾਂ ਦਾ?
ਆਹ ਰਾਤ ਦੀ ਰਾਣੀ। ਇਹ ਬੂਟਾ ਲਾ ਕੇ ਵੇਖੋ ਤੇ ਫਿਰ ਮੈਨੂੰ ਦੱਸਿਓ।
ਦੁਪਹਿਰ
ਦੁਪਹਿਰ ਖਰੀਦਣੇ ਉਹ ਨਹੀਂ ਹੁੰਦਾ ਵੈਰਾਈਟੀ।
ਇੱਕ ਤੇ ਇੱਕ ਤਾਂ ਰਾਤ ਇਹ ਬਾਹਰ ਰਾਤ ਹੀ ਨਾ।
ਹਾਂ, ਰਾਤ ਦੀ ਰਾਣੀ।
ਦੁਪਹਿਰੇ ਵੀ ਖੜੀ ਚਿੱਟੀਆਂ ਕਲੀਆਂ, ਉਹ ਵੀ ਇਦਾਂ ਦੀ।
ਅਜੇ ਵੀ ਹੈਗਾ।
ਚੱਲ ਬਾਹਰ ਲਾ ਲਾ ਸਹੀ ਸਹੀ ਰੇਟ ਇਹਨਾਂ ਦਾ ਹੁਣ। ਵੇਲਾ ਕਿੰਨੇ ਬੂਟੇ ਲਏ ਇਹਨਾਂ ਨੇ।
ਇਹ ਫਿਲਮ ਬਣਾਉਣ ਡਿਆ ਇੱਥੇ।
ਤੇਰੇ YouTube ਤੇ ਚਾੜਨੀ ਆ।
ਉਹ ਮੈਂ ਦੱਸਣੀ।
ਮੇਰੇ ਵਲੋਗ ਹੁੰਦੇ ਭਾ।
ਮੇਰੀ ਫੋਟੋ ਚਾੜਨੀ।
ਆਪਣਾ ਨੰਬਰ ਬੋਲਦੇ ਭਾ, ਤੇ ਕੋਈ ਲੈ ਲੂਗਾ ਬੂਟੇ ਬਾਟੇ ਜੇ ਕਿੰਨੇ ਮੰਗਾਉਣੇ ਹੋਣ।
ਪਤਾ ਤੇ ਚਾੜਨਾ, ਚਾੜ ਲਾ, ਲੈ ਚਾੜ ਲਾ ਤੂੰ।
ਆਪਣਾ ਨੰਬਰ ਬੋਲ ਦੇ, ਆਓ ਚਾੜ ਦੋਗੇ, ਲੋਕੀ ਬੁਲਾ ਲੈਣਗੇ ਤੈਨੂੰ।
ਲੈ, ਕੋਈ ਗੱਲ ਨਹੀਂ। ਅਠਾਨਵੇਂ ਇੱਕ ਸੌ ਉਨਾਹਠ।
ਅੱਛਾ, ਅੱਗੇ?
ਇਕਹੱਤਰ ਪੰਜ ਸੌ ਛਿਆਨਵੇਂ।
ਓਕੇ ਜੀ। ਤੇ ਦੋ ਘੰਟੇ ਬਾਰ ਬਾਰ ਬੂਟੇ ਕਰੀ ਚੁੱਕ ਲੈਂਗੇ, ਰੱਖ ਲੈਣੀ।
ਦੇ ਦੇ ਕਿ ਵੱਡੇ ਲਵਾਂਗੇ ਨਿੱਕੇ।
ਕੋਈ ਨਹੀਂ ਸੁੱਟਣਾ ਕਿਤੇ। ਦੱਸੋ ਮੈਂ ਭਾਜੀ ਉਹ ਤੇ ਹੁਣ ਤੇ ਲਿਆਉਂਦਾ ਬੜੇ ਚਿਰ ਦੇ ਲਿਆਉਂਦੇ ਹੋ। ਛੇ ਆ।
ਚੱਲ ਪਾ ਲਾ ਰੇਟ ਇਹਨਾਂ ਦਾ ਜਾ ਜਾ।
ਭੈਣ ਜੀ, ਇਹਨਾਂ ਦੇ ਉੱਤੇ ਸੌ ਸੌ ਆਖਿਆ, ਮੈਂ ਸੌ ਸੌ ਤੁਹਾਡੇ ਸਾਹਮਣੇ ਲਾਤਾ।
ਠੀਕ ਆ।
ਇਹ ਤਿੰਨ ਸੌ ਦੀ ਜੋੜੀ।
ਜਾ ਭਰਾਵਾ, ਕੋਈ ਤੇ ਰਮਾਨ ਕਰਿਆ ਕਰ ਇੰਨੇ
ਬਹੁਤਾ ਰੇਟ ਲਾਉਂਦੇ।
ਸੌ ਸੌ ਦਾ।
ਨਾਲੇ ਭਾਈ ਆਹ ਤਾਂ ਬੂਟਾ ਛੋਟਾ ਵਾ, ਆਹ ਬੂਟਾ ਛੋਟਾ, ਇਹ ਇਹਦਾ ਰੇਟ ਵੀ ਸੌ ਹੀ ਲੱਗਣਾ ਛੋਟਾ।
ਨਾਰਕਲੀ ਡੇਢ ਸੌ ਰੁਪਏ।
ਇਹ ਨਾਰਕਲੀ ਆ, ਨਾਰਕਲੀ। ਇਹ ਚੋਂ ਕਿੰਨੇ ਕਿੰਨੇ ਨਾਰ?
ਚੱਲ ਲਿਆ ਦੇ। ਮੈਂ ਚੱਲ ਇੱਕੋ ਹੀ।
ਇਹ ਨਾਲ ਦਾ ਹੋਰ ਹੈ ਨਹੀਂ ਕੋਈ?
ਇਹਦੇ ਨਾਲ ਇੱਕੋ ਹੀ ਪੀਸ ਆ ਜੇ ਹੁਣ ਤੁਹਾਨੂੰ ਪਰਸੋਂ ਚੌਥੇ ਦੇ ਨਾਲ ਦਾ ਮਿਲ ਜਾਏਗਾ।
ਰੇਟ ਸਹੀ ਸਹੀ।
ਭਾਜੀ, ਵੱਡੇ ਕੱਢ ਦੇ ਇਹਦੇ ਤੋਂ।
ਇਸ ਤੋਂ ਵੱਡਾ ਨਹੀਂ ਹੋਣਾ।
ਉਹ ਪਰਲੀ ਸਾਈਡ ਤੇ ਕਿਹੜਾ?
ਜਿਹੜਾ ਉਦਣ
ਕਿਤੇ ਘਰੋਂ ਪੁੱਟ ਕੇ ਲਿਆਈਏ।
ਇਹ ਕਾ ਪਾਮ ਆ, ਉਹ ਦੂਜਾ ਪਾਮ ਆ, ਫਿਕਸ ਪਾਮ ਆ।
ਲੈ ਗਏ ਉਧਰ ਦੋ ਸੌ।
ਦੂਈ ਲੈ ਦੋ ਲੈ, ਉਹ ਏਰ ਕਾ ਪਾਮ ਆ, ਉਹ ਉਹ ਫਿਕਸ ਉਹ ਫਿਕਸ ਪਾਮ ਆ।
ਇਹੋ ਹੀ ਚੀਜ਼ ਆ ਵੇ ਮਾਰੀ।
ਛੇ ਸੌ ਰੁਪਏ।
ਮੈਂ
ਹਾਂ, ਖੋਲ ਲੈ, ਵੀਡੀਓ ਬਣਾਉਣ ਡਿਆ ਵਲੌਗ।
ਲੈ ਮੈਂ ਖੋਲ ਕੇ ਦਵਾਂ। ਲੈ ਮੈਂ ਤੈਨੂੰ ਖੋਲ ਕੇ ਦਵਾਂ ਬੂਟਾ। ਮੈਂ ਬੱਧਾ ਵਾ ਤਾਂ ਕਰਕੇ ਆਟੋ ਪੱਤੇ ਟੁੱਟ ਜਾਂਦੇ।
ਨਹੀਂ, ਇਹ ਹੋਰ ਚੀਜ਼ ਆ, ਉਹ ਹੋਰ ਚੀਜ਼ ਆ।
ਹਾਂਜੀ, ਇਹ ਫਿਕਸ ਪਾਮ ਮੈਂ ਘੱਲਿਆ।
ਪਰ ਇਹਦੇ ਨਾਲ ਦੇਖ, ਮੈਂ ਲਏ ਆ।
ਲਿਓ, ਮੈਂ ਤੈਨੂੰ ਖੋਲ ਕੇ ਆ, ਜਦੋਂ ਖੋਲਣਗੇ ਖੋਲ ਦੇ ਦੂੰ।
ਕੀ ਇਹ ਵਧੀਆ ਵਾ?
ਬਹੁਤ ਵਧੀਆ ਚੀਜ਼, ਬਾਰਾਂ ਮਹੀਨੇ ਲੱਗੇ ਤੁਹਾਡੇ ਆ ਲੱਗੇ ਆ ਕੋਠੀ ਵੱਡੀ ਜਗ੍ਹਾ ਸਾਹਮਣੇ। ਆਹ ਵੱਡੀ
ਜੇ ਇੱਕ ਮਹੀਨਾ ਵੀ ਸੁੱਕ ਗਏ।
ਬਿਨਾਂ ਲਾਉਣ ਤੋਂ ਭਾਵੇਂ ਸਾਲ ਬੂਟਾ ਇਸ ਤਰ੍ਹਾਂ ਰੱਖ ਛੱਡ ਮੇਰਾ, ਪਾਣੀ ਪਾਉਂਦਾ ਰਵੀਂ ਉਤਰੇ।
ਠੀਕ
ਉਹਦੇ ਬੂਟੇ ਲਿਆ ਕੇ ਨਹੀਂ ਵਿੱਚ ਸਾਡੇ।
ਜਿਹੜੇ ਪਾ ਜਿਹੜੇ ਗੁਲਾਬ ਦੇ ਫੁੱਲ ਆ ਨਾ, ਕਿੰਨੇ ਚਿਰ ਬਾਅਦ ਪਾਣੀ ਪਾਉਣਾ?
ਪਾਣੀ ਦੂਰੇ ਤੀਰੇ ਦਿਨ ਪਾਇਆ ਕਰੋ, ਰੋਜ਼ ਪਾਣੀ ਨਾ ਪਾਇਆ ਕਰੋ ਬੂਟਿਆਂ ਨੂੰ।
ਠੀਕ ਆ।
ਰੋਜ਼ ਪਾਣੀ ਪਾਉਂਦੇ ਜੜ੍ਹਾਂ
ਮੈਂ ਤਾਂ ਘੁੰਮਣਾ ਤਾਂ ਲਿਆਂਦੀ ਹੁੰਦੀ, ਜਦੋਂ ਜਾਂਦੀ ਉੱਥੇ ਦੋ ਤਿੰਨ ਬੂਟੇ ਲੈ ਕੇ।
ਕਿੰਨੇ ਲਾਉਣੇ ਪਾਈ ਤੇ ਲਾ ਹਿਸਾਬ ਨਾਲ ਦੇ ਦੇ, ਨਹੀਂ ਤੇਰਾ।
ਦੇ ਪੀਣਾ ਦੀ ਕਿੰਨਾ ਸੋਹਣਾ ਖਿੜ ਗਿਆ।
ਇਹ ਬੰਨ ਦੀ ਲੜ ਕੋ ਪੱਤੇ ਟੁੱਟ ਜਾਂਦੇ ਵਿੱਚ ਲੱਗੇ, ਤਾਂ ਕਰਕੇ ਪੱਤੇ ਹੁੰਦੇ।
ਨਹੀਂ ਲਾਉਣੇ ਤੇ ਫਿਰ ਅੱਠ ਵੀ।
ਆਹ ਗਮਲੇ ਕੱਢ ਗਾ।
ਛੇ ਹੋਏ ਆ ਭਾਜੀ, ਕਰੋ ਰੇਟ।
ਆ ਚੱਲ ਡੇਢ ਸੌ ਰੁਪਈਆ ਲਾ ਲਾ ਹੁਣ, ਘੱਟ ਵੱਧ ਕੋਈ ਨਹੀਂ ਕਰਨਾ, ਡੇਢ ਸੌ ਰੁਪਈਆ ਹਨਾ, ਠੀਕ।
ਇੱਕ ਦਿਨ ਇਹਨਾਂ ਦਾ ਰੇਟ ਹੀ ਨਹੀਂ ਬਣਦਾ ਤੇ।
ਜੋੜੀ ਕਹਿ ਦੇ ਦੇ ਡੇਢ ਸੌ ਦੀ।
ਫੁੱਲਾਂ ਵਾਲੇ ਲਿਆਓਗੇ ਨਾ, ਜਿਹੜੇ ਬਾਰਾਂ ਮਹੀਨੇ ਫੁੱਲ ਚੱਲਦੇ ਆ, ਉਹ ਵਾਲੇ
ਮੈਂ ਜਿੰਨੇ ਵੀ ਫੁੱਲ ਲਿਆਉਣੇ ਹੁੰਦੇ, ਸਾਰੇ ਬਾਰਾਂ ਮਹੀਨੇ ਵਾਲੇ ਲਿਆਉਣੇ ਹੁੰਦੇ।
ਉਹ ਉੱਥੇ ਤੇ ਬਥੇਰੇ ਸ਼ਹਿਰ ਜਾਏ।
ਮੈਂ ਦੂਜੇ ਫੁੱਲ ਨਹੀਂ ਲਿਆਉਣੇ।
ਲਈ ਵਿੱਚ ਲਾ ਲੈਂਦੇ ਆ।
ਕੀ ਫਾਇਦਾ ਜੇ ਮਹੀਨੇ ਦੋ ਹੀ ਮਹੀਨੇ। ਮੇਰਾ ਪਿੰਡ ਉਹ ਬਡਾਲੇ ਗ੍ਰੰਥੀ ਲਾਗੇ।
ਓ
ਤੇ ਬੂਟੇ ਮੈਂ ਦੀਨਾ ਤੱਕ ਲਿਆਉਣਾ ਇਕੱਠਾ ਛੋਟਾ ਹੱਥੀ ਭਰ ਕੇ
ਰੋਜ਼ ਜਾਈਦਾ ਕਦੇ ਕਦਾਈ ਯਾਰ ਕਰਕੇ ਜਾਂਦੇ ਰਹੇ ਰੋਜ਼ ਹੀ।
ਪਾ ਉੱਥੋਂ ਕਿੰਨੇ ਕੁ ਦਾ ਬੂਟਾ ਪੈਂਦਾ ਜੀ ਜਾਣਾ ਕਰੋ?
ਬੂਟਾ ਮੈਂ ਅਠਾਰਾਂ ਸੌ ਰੁਪਏ ਤੱਕ ਲੈਣਾ।
ਉੱਥੋਂ ਕਿੰਨੇ ਦਾ ਪੈਂਦਾ ਹੋਊ?
ਬੂਟਿਆਂ ਦੇ ਬੜੇ ਬੜੇ ਰੇਟ ਨੇ, ਗੱਲ ਹੀ ਜਾਣ ਤੋਂ।
ਉੱਥੋਂ ਕਿੰਨੇ ਦਾ ਪੈਂਦਾ ਵਾ?
ਪੀਸ ਆ ਜਿਹੜੇ ਕੋਠੀਆਂ 'ਚ ਰੱਖਣ ਵਾਲੇ।
ਸਾਡੇ ਤਾਂ
ਇੱਥੇ ਲਿਆ ਕੇ ਨੂੰ ਖਾ ਲਈਏ ਤੇ ਕੋਈ ਇਹਦਾ ਸੌ ਲੈਣਾ ਹੀ।
ਇੱਥੇ ਤੇ ਇਦਾਂ ਦੇ ਹੀ ਲੈਣੇ ਆ।
ਲਿਆਉਂਦੇ ਸੌ ਵਾਲੇ ਤੁਸੀਂ।
ਬੜੇ ਉੱਥੇ ਜਦੋਂ ਲਾਈਏ ਪਤਾ ਫਿਰ ਮੈਂ ਮਾਲ ਲਿਆ ਕੇ ਘਰ ਸੁੱਟਦਾ ਮੈਂ।
ਆਹ ਕਾਹਦਾ ਬੂਟਾ ਵਾ?
ਮੈਂ ਸੱਤਰ ਅੱਸੀ ਹਜ਼ਾਰ ਦਾ ਮਾਲ ਲਿਆਉਣਾ, ਛੋਟਾ ਹੱਥੀ ਭਰ ਕੇ ਘਰ ਕੇ।
ਪਾ ਆਹ ਕਾਹਦਾ ਬੂਟਾ?
ਉਹ ਦੇ ਦਿੱਤਾ ਤੁਹਾਨੂੰ ਗੁਲਾਬ ਦੇ ਨਾਲ। ਇਹ ਖਾਣਾ ਇਹ ਲੱਗ।
ਇਹ ਖਿਲਣੇ ਚਾਹੀਦੇ ਆ, ਖਿਲਣੇ ਚਾਹੀਦੇ ਆ, ਠੀਕ ਆ।
ਮੈਂ ਕਿਹਾ ਕਹਿਣ ਦੀ ਲੋੜ ਨਹੀਂ।
ਮੈਨੂੰ ਲਾ ਕੇ ਦੇ ਕੇ ਜਾਣੇ ਹੁਣ ਤੂੰ ਵੀ ਕਿੱਦਾਂ ਲਾਉਣੇ।
ਲਾਉਣੇ ਆਪ।
ਅਸੀਂ ਲਾ ਲਾਂਗੇ
ਲਾਉਣ ਦੀ ਗੱਲ।
ਆ ਯਾਰ, ਉਹ ਸੁੱਕ ਜਾਂਦੇ ਆ।
ਨਹੀਂ, ਕਦੀ ਵਾਸਤੇ ਨਹੀਂ ਸੁੱਕਣਾ।
ਆਹ ਲੈਣੀ ਸੀ।
ਚੱਲ ਦਵਾਈ ਵੀ ਦੇ ਦੇ ਹੁਣ ਇੱਕ।
ਵੱਡੀ ਥੋੜੀ ਜਿਹੀ ਲੈਣੀ।
ਪਾ।
ਹੋਰ ਕਿਹੜੀ ਉਸ ਤੋਂ ਵੱਡੀ?
ਦਵਾਈ ਵੀ ਦੇ ਦੇ।
ਆਹ ਵੇ।
ਗੁਲਾਬ ਦੇ ਫੁੱਲਾਂ ਪਾ ਸਕਦੇ ਦਵਾਈ?
ਦਵਾਈ ਸਾ- ਹਾਂ, ਹਰ ਇੱਕ ਬੂਟੇ ਨੂੰ ਪਾਓ। ਤੁਹਾਨੂੰ ਜਿਹੜਾ ਮਾਲੀ ਆਉਂਦਾ ਨਾ।
ਦਵਾਈ ਨਹੀਂ ਦੇਣ ਜਾਂਦਾ ਇਹ ਆਂਦੇ ਨਾ ਹੁੰਦਾ ਨਾ।
ਪਰ ਉਹਨਾਂ ਹੀ ਦਵਾਈ ਜਦੋਂ ਪੁੱਛਿਆ ਹੀ ਨਹੀਂ ਇਹਨੂੰ ਕਦੇ।
ਇਹ ਸੱਠ ਰੁਪਏ ਦਾ ਪੈਕਟ ਆਉਂਦਾ, ਇਹ ਸਿਆ ਛਿਆ ਬੂਟਿਆਂ ਨੇ ਇੱਕ ਪੈਕਟ ਪਾਉਣਾ ਹੈ।
ਇੱਕ ਤੇ ਜਿਹੜਾ ਮਰੂਦਾਂ ਦੇ
ਉਹ ਵੀ ਇਹ ਦਵਾਈ ਪਾਓ ਮੋਢਾ ਲਾ ਕੇ ਤਾਂ ਬਹੁਤਾ
ਵੇਖਾ ਤੂੰ ਪਾ ਤੇ ਤੁਹਾਡੇ ਬੂਟੇ ਨੂੰ ਹੁੰਦਾ ਵਾ।
ਕੀ ਹੁੰਦਾ ਇਹਨਾਂ ਦੇ ਬੂਟੇ ਨੂੰ?
ਇਹ ਸੁੰਡੀਆਂ ਪੈਂਦੀਆਂ ਅਮਰੂਦਾਂ 'ਚ ਬੜੀਆਂ ਇਹਨਾਂ ਦੇ ਹਰ।
ਬੇਬੇ, ਸਾਡੇ ਸਿਆਲ ਵਾਲੇ ਤਾਂ ਸਾਰੇ ਠੀਕ ਹੁੰਦੇ, ਗਰਮੀਆਂ ਵਾਲਿਆਂ ਦੀ ਹੁੰਦੀ।
ਆਹ ਫਰੈਂਡਸ ਦਵਾਈ ਆ।
ਪਰ ਪੈਣੀ ਨਹੀਂ ਨਾ, ਹੁਣ ਨਹੀਂ ਪੈਣੀ।
ਚੱਲ ਭਾਜੀ, ਇਹ ਦੇਖੋ ਛੇ ਸੌ ਰੁਪਏ ਠੀਕ ਆ।
ਮੈਂ ਪੁੱਛਣ ਡਿਆ ਇਹਦੇ ਕੋਲੋਂ।
ਚਲੋ ਸਾਰੇ ਕਰ
ਮੈਂ ਤੇਰੇ ਕੋਲ ਪੁੱਛਣ ਡਿਆ
ਬਾਹਰ ਨਹੀਂ ਜੋੜੀ ਕੱਢ ਦੇ।
ਸੌ ਸੌ ਦੇ ਸਾਰੇ। ਮੈਂ ਸੌ ਸੌ ਕਹਿ ਕੇ
ਮੈਂ ਭਾਅ ਨੂੰ ਪੁੱਛਣ
ਹਾਂ, ਕੱਟ ਸੌ ਆ ਕੱਢਿਓ ਕਮਲੇ।
ਪਾਏ ਨਹੀਂ ਦੂਜੇ ਵੱਡੇ ਵੱਡੇ ਲੈ ਗਈ।
ਡੇਢ ਸੌ ਦੀ ਜੋੜੀ ਮੈਂ ਕਿਹਾ ਵਾ ਹੁਣ।
ਇਹ ਨਹੀਂ ਮਿਲਦੀ ਕਿ ਭੈਣ ਜੀ।
ਪਾ ਕੇ ਦੇ ਕੇ ਵੀ ਤੇ ਉੱਡੇ ਕੀ ਆ।
ਚੱਲ ਪਾ ਲੈ ਲਾ ਡੇਢ ਸੌ, ਇੰਨਾ ਤੇਰਾ ਸਮਾਨ ਲਿਆ, ਫੜਾ ਡੇਢ ਸੌ।
ਇੰਨਾ ਹੁਣ ਸਮਾਨ ਦਾ ਆਹ ਫੜੋ ਆਪਣਾ ਸਮਾਨ ਤੇ ਆਹ ਕਰ।
ਇਹ ਵਿੱਚ ਰੱਖ ਲਓ ਪਰਨਾ ਜਿਹਾ।
ਇਹ ਨੱਬੇ ਨੱਬੇ ਦਾ ਆਇਆ, ਨੱਬੇ ਨੱਬੇ ਤੁਹਾਨੂੰ ਲਾ ਹੋਰ ਦੱਸੋ ਕਿ ਜਿੰਨੇ ਦਾ ਆਇਆ ਮੈਂ ਤੁਹਾਨੂੰ ਉਹਨੇ ਦੇ ਦਿੱਤਾ।
ਨਹੀਂ।
ਤੈਨੂੰ ਦੇਣਾ ਸੀ ਡੇਢ ਸੌ।
ਫਿਰ ਮੈਂ ਥੋੜੀ ਗੱਲ
ਆ ਵਿੱਚ ਰੱਖੋ।
ਨਹੀਂ, ਇਹ ਸੰਤਰਾ।
ਇਹ ਦਵਾਈ ਇਹੀ ਹਜੇ ਕੀ।
ਲੈ ਲਓ, ਲੈ ਲਓ, ਲੈ ਲਓ, ਚਾਹੀਦੀ ਲਿਆ ਤੂੰ ਫੜਾ ਦੇ।
ਉਹ ਸੁੱਕੇ ਬੂਟੇ ਕਿਹੜੇ ਨਾ ਹਰੇ ਹੋ ਜਾਣੇ ਆ।
ਇਹ ਕਿੰਨੇ ਦਾ?
ਉਦਾਂ ਵੀ ਬੂਟੇ ਨੂੰ ਦਵਾਈ ਪਾਇਆ ਕਰੋ, ਥੱਲੇ ਸੇਕ ਕੀੜਾ ਨਹੀਂ ਲੱਗਦਾ। ਵੇਲੇ ਪੁੱਛ ਚੇਚੀ ਦਵਾਈ ਦੇ ਕੇ ਜਾਈਦੀ ਇਹਨਾਂ ਨੂੰ, ਮੈਂ ਦੇ ਕੇ ਜਾਂਦਾ। ਹਾਂਜੀ।
ਕਿੰਨੇ ਦਾ ਵਾ?
ਕਿਹੜਾ? ਸੰਤਰਾ ਢਾਈ ਸੌ ਰੁਪਏ ਦਾ।
ਦੋ ਸੌ ਦੋ ਸੌ ਰੁਪਇਆ ਦੇ ਦੋ ਹੁਣ ਆਪਣੇ ਕੋਲੋਂ।
ਆਹ ਕਿੰਨੇ ਦਾ ਬੂਟਾ ਪੈਕਟ ਲਿਆ?
ਪਾ ਲੱਲਾ ਸੰਤਰੇ ਦਾ, ਔਲਿਆਂ ਦਾ ਲਓ।
ਤੁਹਾਡੇ ਚਾਰ ਤੇ ਤਿੰਨ ਸੱਤ ਸੌ।
ਸੱਤ ਸੌ ਨਹੀਂ, ਛੇ ਸੌ ਰੁਪਏ ਦੇਣਾ ਜੋ। ਤੁਹਾਡੀ ਮਰਜ਼ੀ ਆ, ਰੱਖ ਲਓ ਤੁਹਾਡੀ ਮਰਜ਼ੀ।
ਚੱਲ ਲਿਆ ਦੇਗਾ।
ਚੱਲ ਠੀਕ ਆ ਭਾਗਾ, ਸਾਡੇ ਚਾਚੀ ਆ ਕਹਿੰਦੇ।
ਇੱਕ ਵਾਰੀ ਗਾਹਕ ਬਣੋ, ਫਿਰ ਗਾਹਕ ਵੇਖੋ, ਗਾਹਕ ਰੇਟ ਵੱਧ ਜਾਂਦਾ।
ਚੱਲ ਅਗਲੇ ਫੇਰ ਲਵਾਂਗੇ, ਦੇਗਾ।
ਲੈ ਲੈ ਲੈ।
ਚੱਲ ਜਾ ਚਾਚੀ, ਲੈ ਜਾ। ਜਾ ਚਾਚੀ, ਸੌ ਰੁਪਇਆ ਤੈਨੂੰ ਲੈਸ ਕਰਾ ਦੇ।
ਬੋਲੇ ਨਹੀਂ ਰੇਟ ਤੇ ਮੈਂ ਆਪੇ ਕੀਤਾ।
ਮੈਂ ਉਹਨੂੰ ਕਿਹਾ, ਮੈਂ ਕਿਹਾ ਅੱਗੇ ਫੇਰ
ਤੂੰ ਪੰਜ ਸੌ ਕਹਿੰਦਾ ਫੇਰ ਮੰਨ
ਲਿਆ ਕੇ ਦੇ ਏਡਾ ਕੁ।
ਪਤਾ ਪਤਾ।
ਬਾਰਾਂ ਮਹੀਨੇ ਵਾਲਾ। ਗੁਰੂ ਦਾ ਹੋਰ ਕਾਹਦਾ?
ਅਮਰੂਦ ਆਂਦਾ ਲੱਗੇ ਨਾ।
ਨਹੀਂ ਨਹੀਂ, ਏਡਾ ਕੁ।
ਐਡਾ ਨਹੀਂ ਆਉਣਾ।
ਹਾਂ, ਉਹਨਾਂ ਨੂੰ ਰਵੇ ਇੰਨਾ ਕਿ ਮੁੜ ਕੇ।
ਨਹੀਂ, ਇੰਨਾ ਬੂਟਾ ਹੋ ਜਾਂਦਾ, ਬੜਾ ਬੂਟਾ ਹੋ ਜਾਂਦਾ ਇਹ। ਹਾਂ, ਜਦੋਂ ਤੇ ਵੇਖ ਹੀ ਜਾਗ ਉੱਤੇ।
ਅੱਛਾ, ਗੱਲ ਸੁਣ।
ਮਿੱਟੀ ਲਿਆਉਣੀ ਸੀ ਗਮਲੇ ਦੀ।
ਹੁਣ ਦਵਾਈ ਉਹ ਪਾਈ ਆ, ਹੁਣ ਕਿੰਨੇ ਚਿਰਾਂ ਬਾਅਦ ਪਾਉਣੀ ਆ?
ਹੁਣ ਅਜੇ ਤਿੰਨ ਚੌਂ ਮਹੀਨੇ, ਦੋ ਹੀ ਤਿੰਨ ਮਹੀਨੇ।
ਅਸੀਂ ਬੂਟੇ ਲੈ ਲਏ ਆ। ਆ ਲਏ ਚਾਰ ਬੂਟੇ, ਇੱਕ ਆ ਲਿਆ ਵਾ, ਇੱਕ ਆ ਲਿਆ ਵਾ, ਇੱਕ ਅੰਗੂਰਾਂ ਦਾ ਲਿਆ ਆ। ਆ ਫਰੈਂਡਸ ਵਾਈਟ ਰੋਸ ਆ, ਆਹ ਅੰਗੂਰ ਆ, ਆ ਸੰਤਰਾ ਵਾ ਔਰ ਆ ਨਾਰਮਲੀ ਫਲਾਵਰਸ ਆ। ਔਰ ਆਹ ਅਸੀਂ ਨਾਲ ਦੋ ਗਮਲੇ ਲਏ ਆ ਔਰ ਆਹ ਦਵਾਈ ਆ। ਕਹਿੰਦੇ ਚਾਰ ਪੰਜ ਬੂਟਿਆਂ ਨੂੰ ਪਾਉਣੀ ਆ, ਪਾਵਾਂਗੇ ਹੁਣ ਇਹਦੀ, ਇਹਦਾ ਰਿਜ਼ਲਟ ਤੁਹਾਨੂੰ ਅਸੀਂ ਦੱਸਾਂਗੇ ਕਿ ਕਿਵੇਂ ਦੇ ਬੂਟੇ ਲੱਗਦੇ ਆ। ਹੈਲੋ ਫਰੈਂਡਸ, ਹੋਪ ਕਰਦੇ ਆ ਕਿ ਤੁਸੀਂ ਮੇਰਾ ਵਲੋਗ ਦੇਖਿਆ ਔਰ ਤੁਹਾਨੂੰ ਜ਼ਰੂਰ ਪਸੰਦ ਆਇਆ ਹੋਵੇਗਾ। ਔਰ ਫਰੈਂਡਸ, ਜੇ ਜੇਕਰ ਤੁਹਾਨੂੰ ਵਲੋਗ ਪਸੰਦ ਆਇਆ ਤਾਂ ਜ਼ਰੂਰ ਲਾਈਕ ਸਬਸਕ੍ਰਾਈਬ ਕਰਨਾ ਔਰ ਜ਼ਰੂਰ ਦੱਸਣਾ ਕਿ ਕਿਵੇਂ ਦਾ ਲੱਗਾ ਵਲੋਗ। ਔਰ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ ਦੇ ਵਿੱਚ।
ਨੈਕਸਟ ਵਲੌਗ ਦੇ ਵਿੱਚ ਅਸੀਂ ਉਹਨਾਂ ਦੀ ਪਲਾਂਟਸ ਲਗਾਵਾਂਗੇ। ਪਲਾਂਟਸ ਨੂੰ ਅਸੀਂ ਮਤਲਬ ਫੋਨ ਦੇ ਵਿੱਚ ਪਲਾਂਟ ਨਹੀਂ ਕਰਨਾ ਹੈ, ਲਗਾਵਾਂਗੇ। ਔਰ ਤੁਹਾਨੂੰ ਦੱਸਾਂਗੇ। ਹੁਣ ਟਾਈਮ ਹੋ ਗਿਆ ਸਾਡੀ ਲਾਈਟ ਦਾ, ਸੋ ਇਸ ਕਰਕੇ ਲਾਈਟ ਨਹੀਂ ਗਈ। ਆਫਟਰ ਲਾਈਟ ਅਸੀਂ ਫਿਰ ਲਗਾਵਾਂਗੇ।